ਬਈ ਸੱਚੀਂ ਹੁਣ ਮੁੰਡੇ ਵਿਆਹ ਦੇ ਨਾਂ ਤੋਂ ਵੀ ਡਰਨ ਲੱਗ ਗਏ ਆ। ਮੁੰਡੇ ਹੱਥ ਜੋੜਦੇ ਆ ਕਿ ਅਸੀਂ ਛੜੇ ਰਹਿ ਜਾਵਾਂਗੇ, ਪਰ ਅਸੀਂ ਵਿਆਹ ਨਹੀਂ ਕਰਾਉਣਾ। ਸੱਜ ਵਿਆਹੀ, ਹਜੇ ਬਾਹਾਂ ਚੋਂ ਚੂੜਾ ਨਹੀਂ ਲੱਥਾ ਤੇ ਮਾਂ ਦੀ ਧੀ ਨੇ ਆਟੇ ਦੇ ਵਿੱਚ ਜ਼ਹਿਰ ਗੁੰਨ੍ਹ ਕੇ ਤੰਦੂਰ ਤੇ ਰੋਟੀਆਂ ਪਕਾ ਕੇ ਆਪਣੇ ਘਰ ਵਾਲੇ ਨੂੰ ਖਵਾਤੀਆਂ, ਆਪਣੀ ਸੱਸ ਨੂੰ ਖਵਾਤੀਆਂ, ਆਪਦੇ ਸਹੁਰੇ ਨੂੰ ਖਵਾਤੀਆਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਬੜੀ ਦਰਦ ਭਰੀ ਕਹਾਣੀ ਆ ਤੇ ਬੜੀ ਖਤਰਨਾਕ ਕਹਾਣੀ ਆ। ਇੱਕ ਨੂੰਹ ਨੇ ਸਾਰਾ ਪਰਿਵਾਰ ਉਜਾੜਤਾ, ਸਾਰਾ ਪਰਿਵਾਰ ਖਤਮ ਕਰਤਾ। ਹਜੇ ਸਿਰਫ 3 ਮਹੀਨੇ ਹੋਏ ਸੀ ਵਿਆਹ ਨੂੰ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੀ ਇਹ ਘਟਨਾ ਆ, ਇਹ ਘਟਨਾ ਗਿੱਦੜਬਾਹਾ ਦੇ ਨੇੜਲੇ ਪਿੰਡ ਗੁਰੂਸਰ ਦੇ ਵਿੱਚ ਵਾਪਰੀ ਆ। ਗੁਰੂਸਰ ਦੇ ਪਿੰਡ ਦੇ ਬਾਹਰ-ਬਾਹਰ ਖੇਤਾਂ ਦੇ ਵਿੱਚ ਢਾਣੀ ਆ ਅਵਤਾਰ ਸਿੰਘ ਦੀ। ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅਵਤਾਰ ਸਿੰਘ ਇਸ ਟਾਈਮ ਵਿਚਾਰਾ ਦੁਨੀਆ ਦੇ ਵਿੱਚ ਨਹੀਂ ਰਿਹਾ। ਅਵਤਾਰ ਸਿੰਘ ਹੋਰੀਂ ਦੋ ਭਰਾ ਸੀਗੇ। ਅਵਤਾਰ ਸਿੰਘ ਦਾ ਇੱਕ ਵੱਡਾ ਭਰਾ ਸੀ, ਉਹਦਾ ਵਿਆਹ ਹੋਇਆ ਸੀ, ਪਰ ਮਾੜੀ ਕਿਸਮਤ ਨੂੰ ਅਵਤਾਰ ਸਿੰਘ ਵਿਚਾਰਾ ਕੁਆਰਾ ਸੀਗਾ, ਕਿਉਂਕਿ ਬਾਈ ਦਾ ਰਿਸ਼ਤਾ ਨਹੀਂ ਸੀ ਕਿਤੇ ਹੋ ਰਿਹਾ। ਜ਼ਮੀਨ ਬਹੁਤ ਥੋੜ੍ਹੀ ਸੀਗੀ, ਮਸਾਂ ਘਰ ਦਾ ਗੁਜ਼ਾਰਾ ਚੱਲਦਾ ਸੀਗਾ। ਤੁਹਾਨੂੰ ਪਤਾ ਵੀ ਜਦੋਂ ਬੰਦੇ ਕੋਲੇ ਜ਼ਮੀਨ ਥੋੜ੍ਹੀ ਹੋਵੇ, ਘੱਟ ਹੋਵੇ, ਉਦੋਂ ਬੰਦੇ ਨੂੰ ਰਿਸ਼ਤਾ ਵੀ ਨਹੀਂ ਹੁੰਦਾ। ਚਲੋ ਜੀ, ਇਸ ਤਰ੍ਹਾਂ ਉਮਰ ਲੰਘਦਿਆਂ ਲੰਘਦਿਆਂ ਅਵਤਾਰ ਸਿੰਘ 37-38 ਸਾਲ ਦਾ ਹੋ ਜਾਂਦਾ। ਮਾੜੀ ਕਿਸਮਤ ਨੂੰ ਅਵਤਾਰ ਸਿੰਘ ਨੂੰ ਰਿਸ਼ਤਾ ਹੋ ਜਾਂਦਾ। ਕੁੜੀ ਨੂੰ ਵੇਖਣ ਜਾਂਦੇ ਆ, ਉਹ ਚੁੰਨੀ ਚੜ੍ਹਾਵਾ ਕਰ ਦਿੰਦੇ ਆ ਤੇ ਵਿਆਹ ਕੇ ਵਿਚਾਰਾ ਘਰੇ ਲੈ ਆਉਂਦਾ। ਹੁਣ ਅਵਤਾਰ ਸਿੰਘ ਨੂੰ ਐ ਸੀ ਵੀ ਚੱਲ ਯਾਰ, ਪਿਛਲੀ ਉਮਰੇ ਵਿਆਹ ਹੋਇਆ, ਉਹਨੇ ਬੜੇ ਪਿਆਰ ਨਾਲ ਘਰ ਵਾਲੀ ਨੂੰ ਰੱਖਿਆ ਕਰਨਾ, ਬੜਾ ਸਤਿਕਾਰ ਦਿਆ ਕਰਨਾ। ਵਿਆਹ ਤੋਂ 2 ਕੁ ਮਹੀਨਿਆਂ ਬਾਅਦ ਇਹ ਮਾਂ ਦੀ ਧੀ ਨੇ ਕੀ ਕੀਤਾ? ਇਹ ਆਪਦੇ ਆਸ਼ਕ ਦੇ ਨਾਲ ਫਰਾਰ ਹੋ ਗਈ, ਘਰੋਂ ਭੱਜ ਗਈ। ਜਦੋਂ ਘਰੋਂ ਭੱਜ ਗਈ, ਅਵਤਾਰ ਸਿੰਘ ਨੇ ਆਪਣੇ ਸਹੁਰੇ ਨਾਲ ਗੱਲਬਾਤ ਕੀਤੀ ਤੇ ਸਹੁਰੇ ਅੱਗੋਂ ਧਮਕੀਆਂ ਦੇਣ ਵੀ ਸਾਡੀ ਕੁੜੀ ਕਿੱਥੇ ਗਈ, ਸਾਨੂੰ ਕੀ ਪਤਾ, ਅਸੀਂ ਤਾਂ ਵਿਆਹ ਕੇ ਤੋਰੀ ਸੀ, ਸਾਡੀ ਕੁੜੀ ਤੁਸੀਂ ਮਾਰਤੀ ਹੋਊ, ਜੇ ਕਰਤਾ ਹੋਊ, ਉਹ ਕਰਤਾ ਹੋਊ। ਹੁਣ ਵਿਚਾਰਾ ਅਵਤਾਰ ਸਿੰਘ ਭਲਾ ਮਾਨਸ ਬੰਦਾ, ਅਵਤਾਰ ਸਿੰਘ ਦਾ ਭਰਾ ਵੀ ਵਿਚਾਰਾ ਭਲਾ ਮਾਨਸ ਬੰਦਾ, ਉਹਨਾਂ ਨੂੰ ਹੱਥਾਂ ਪੈਰਾਂ ਦੀ ਬਣ ਗਈ ਵੀ ਕਿਤੇ ਮਰ ਕਰ ਨਾ ਜਾਵੇ, ਸਾਡੀ ਜਾਨ ਨੂੰ ਸਿਆਪਾ ਪੈ ਜਾਊਗਾ। ਅਵਤਾਰ ਸਿੰਘ ਦੇ ਭਰਾ ਨੇ ਪਿੱਛਾ ਕਰ ਕੁਰ ਕੇ ਲੱਭੀ ਤੇ ਪਤਾ ਲੱਗਿਆ ਵੀ ਉਹ ਤਾਂ ਆਪਦੇ ਆਸ਼ਕ ਨਾਲ ਰੰਗ ਰਲੀਆਂ ਮਨਾਉਂਦੀ ਫਿਰਦੀ ਹੈ। ਚਲੋ ਜੀ, ਅਵਤਾਰ ਸਿੰਘ ਵਿਚਾਰਾ ਹੱਥ ਪੈਰ ਜੋੜ ਕੇ ਉਹਨੂੰ ਫਿਰ ਵਾਪਸ ਲੈ ਆਉਂਦਾ। ਜਦੋਂ ਵਾਪਸ ਆਉਂਦੀ ਆ, ਵਾਪਸ ਆ ਕੇ ਅਵਤਾਰ ਸਿੰਘ ਕੋਲੇ ਫਿਰ ਉਹ ਫੱਫੇ ਕੁੱਟਦੀ ਆ, ਰੋਂਦੀ ਆ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ, ਮੈਂ ਗਾਂਹ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦੀ। ਅਵਤਾਰ ਸਿੰਘ ਵਿਚਾਰਾ ਭਲਾ ਮਾਨਸ ਬੰਦਾ ਸੀਗਾ, ਉਹ ਕਹਿੰਦਾ ਯਾਰ ਵੀ ਚੱਲ ਕੋਈ ਗੱਲ ਨਹੀਂ ਹਨਾ, ਵੀ ਚੱਲ ਗਲਤੀ ਹੋ ਗਈ, ਮਾਫ ਕਰ ਦਿੰਨੇ, ਮੇਰਾ ਘਰ ਵਸਦਾ ਰਹਿ ਜਾਊਗਾ, ਪਿਛਲੀ ਉਮਰੇ ਵਿਆਹ ਹੋਇਆ, ਫਿਰ ਮੈਨੂੰ ਕੋਈ ਘਰ ਵਾਲੀ ਮਿਲਣੀ ਨਹੀਂ ਗੀ। ਚਲੋ ਜੀ, ਇਸ ਤਰ੍ਹਾਂ ਕਰਦੇ ਕਰਦੇ ਮਹੀਨਾ ਕੁ ਹੋਰ ਲੰਘ ਜਾਂਦਾ। ਕੁੱਲ ਮਿਲਾ ਕੇ ਵਿਆਹ ਨੂੰ ਹਜੇ ਸਿਰਫ 3 ਮਹੀਨੇ ਲੰਘਦੇ, ਫਿਰ ਇਹ ਮਾਂ ਦੀ ਧੀ ਆਪਦੇ ਆਸ਼ਕ ਤੋਂ ਇੱਕ ਦਿਨ ਜ਼ਹਿਰ ਮੰਗਾ ਲੈਂਦੀ ਆ। ਆਸ਼ਕ ਆਉਂਦਾ, ਇਹਨੂੰ ਜ਼ਹਿਰ ਦੀ ਸੀਸੀ ਦੇ ਜਾਂਦਾ। ਰਾਤ ਨੂੰ ਇਹ ਆਟਾ ਗੁੰਨ੍ਹਣ ਲੱਗਦੀ ਆ ਤੇ ਇਹ ਆਟੇ ਦੇ ਵਿੱਚ ਉਹ ਜ਼ਹਿਰ ਪਾ ਲੈਂਦੀ ਆ ਤੇ ਚੰਗੀ ਤਰ੍ਹਾਂ ਆਟਾ ਗੁੰਨ੍ਹ ਦਿੰਦੀ ਆ। ਆਟਾ ਗੁੰਨ੍ਹ ਕੇ ਰੱਖ ਦਿੰਦੀ ਆ ਤੇ ਉਸ ਤੋਂ ਬਾਅਦ ਇਹ ਸਬਜ਼ੀ ਬਣਾਉਂਦੀ ਆ ਤੇ ਸਬਜ਼ੀ ਥੋੜ੍ਹਾ ਜਿਹਾ ਲੂਣ ਤੇਜ਼ ਪਾ ਦਿੰਦੀ ਆ। ਉਸ ਤੋਂ ਬਾਅਦ ਇਹ ਤੰਦੂਰ ਤੇ ਰੋਟੀਆਂ ਪਕਾਉਂਦੀ ਆ। ਰੋਟੀਆਂ ਪਕਾ ਕੇ ਚੰਗੀ ਤਰ੍ਹਾਂ ਘਿਓ ਨਾਲ ਚੋਪੜ ਕੇ ਘਰ ਵਾਲੇ ਨੂੰ ਖਵਾ ਦਿੰਦੀ ਆ, ਆਪਦੀ ਸੱਸ ਨੂੰ ਖਵਾ ਦਿੰਦੀ ਆ, ਆਪਦੇ ਸਹੁਰੇ ਨੂੰ ਖਵਾ ਦਿੰਦੀ ਆ, ਪਰ ਆਪ ਰੋਟੀ ਨਹੀਂ ਖਾਂਦੀ, ਕਿਉਂਕਿ ਇਹਨੂੰ ਪਤਾ ਸੀ ਵੀ ਮੈਂ ਅੱਜ ਇਹ ਚੰਨ ਚਾੜ੍ਹਨਾ। ਹਜੇ ਰੋਟੀ ਖਾਧੀ ਨੂੰ ਅੱਧਾ ਪੌਣਾ ਘੰਟਾ ਹੁੰਦਾ, ਜਿਹੜਾ ਅਵਤਾਰ ਸਿੰਘ ਸੀ ਉਹ ਕਹਿੰਦਾ ਮੇਰੇ ਛਾਤੀ ਤੇ ਜਲਨ ਬਹੁਤ ਹੋਣ ਲੱਗ ਗਈ। ਓਨੇ ਟਾਈਮ ਨੂੰ ਸੱਸ ਵੀ ਉਲਟੀਆਂ ਕਰਨ ਲੱਗ ਗਈ, ਸਹੁਰਾ ਵਿਚਾਰਾ ਉਲਟੀਆਂ ਕਰਨ ਲੱਗ ਗਿਆ। ਭੱਜ ਕੇ ਪਿੰਡ ਦੇ ਡਾਕਟਰ ਨੂੰ ਲਿਆਂਦਾ। ਪਿੰਡ ਦੇ ਡਾਕਟਰ ਨੇ ਕਿਹਾ ਵੀ ਤੇਜ਼ਾਬ ਬਾਹਲਾ ਬਣ ਗਿਆ ਹਨਾ, ਵੀ ਅੱਜ ਕੱਲ੍ਹ ਰੇਹਾਂ ਸਪਰੇਆਂ ਵਾਲੀਆਂ ਸਬਜ਼ੀਆਂ ਨੇ। ਚਲੋ ਜੀ, ਵਿਚਾਰਾ ਟੀਕੇ ਟੂਕੇ ਲਾ ਗਿਆ। ਘੰਟੇ ਕੁ ਬਾਅਦ ਅਵਤਾਰ ਸਿੰਘ ਵੀ ਉਲਟੀਆਂ ਕਰਨ ਲੱਗ ਗਿਆ, ਇਹਨੂੰ ਵੀ ਲੂਜ ਮੋਸ਼ਨ ਲੱਗ ਗਏ। ਅਵਤਾਰ ਸਿੰਘ ਦੀ ਮਾਂ ਨੂੰ ਵੀ ਲੂਜ ਮੋਸ਼ਨ ਲੱਗ ਗਏ, ਪਿਓ ਨੂੰ ਵੀ ਉਲਟੀਆਂ ਲੱਗ ਗਈਆਂ, ਜਾਣੀ ਕਿ ਪਰਿਵਾਰ ਦਾ ਬੁਰਾ ਹਾਲ ਹੋ ਗਿਆ। ਅਵਤਾਰ ਸਿੰਘ ਦਾ ਵੱਡਾ ਭਰਾ ਵਿਚਾਰਾ ਭੱਜਿਆ, ਗਵਾਂਢੀਆਂ ਨੂੰ ਸੱਦਿਆ, ਗੱਡੀ 'ਚ ਪਾ ਕੇ ਗਿੱਦੜਬਾਹਾ ਡਾਕਟਰ ਕੋਲੇ ਲੈ ਗਏ। ਡਾਕਟਰ ਨੇ ਕੋਲ ਰੱਖਿਆ, ਰਿਪੋਰਟਾਂ ਰਪੂਟਾਂ ਕੀਤੀਆਂ, ਉਹਨੇ ਦੱਸਤਾ ਵੀ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਇਹਨਾਂ ਨੇ, ਤਾਂ ਕਰਕੇ ਆ ਸਾਰਾ ਪੰਗਾ ਖੜ੍ਹਾ ਹੋ ਗਿਆ। ਅਵਤਾਰ ਸਿੰਘ ਦੀ ਹਾਲਤ ਬਾਹਲੀ ਸੀਰੀਅਸ ਹੋ ਗਈ ਤੇ ਡਾਕਟਰ ਕਹਿੰਦਾ ਬਠਿੰਡੇ ਲੈ ਜਾਓ, ਵੀ ਇਹਦੇ ਬਚਣ ਦੇ ਚਾਂਸ ਹੈ ਨਹੀਂ ਗੇ। ਚਲੋ ਜੀ, ਐਂਬੂਲੈਂਸ 'ਚ ਪਾਇਆ ਅਵਤਾਰ ਸਿੰਘ ਜੇ ਬਠਿੰਡੇ ਹਸਪੀਟਲ ਦੇ ਗੇਟ 'ਚ ਹੀ ਪਹੁੰਚਿਆ, ਉਹਦੀ ਵਿਚਾਰੇ ਦੀ ਮੌਤ ਹੋ ਗਈ। ਪਿੱਛੋਂ 2 ਕੁ ਘੰਟਿਆਂ ਬਾਅਦ ਅਵਤਾਰ ਸਿੰਘ ਦੀ ਮਾਂ ਦੀ ਮੌਤ ਹੋ ਗਈ। ਜਿਹੜਾ ਪਿਓ ਆ, ਉਹ ਵਿਚਾਰਾ ਮਰਨ ਕਿਨਾਰੇ ਪਿਆ। ਹੁਣ ਜਦੋਂ ਡਾਕਟਰਾਂ ਨੇ ਸਾਰੇ ਪਰਿਵਾਰ ਦੀਆਂ ਰਿਪੋਰਟਾਂ ਕੀਤੀਆਂ, ਅਵਤਾਰ ਸਿੰਘ ਦੀ ਰਿਪੋਰਟ 'ਚ ਵੀ ਜ਼ਹਿਰ ਆ ਗਿਆ, ਅਵਤਾਰ ਸਿੰਘ ਦੀ ਮਾਂ ਦੀ ਰਿਪੋਰਟ 'ਚ ਵੀ ਜ਼ਹਿਰ ਆ ਗਿਆ, ਪਿਓ ਦੀ ਰਿਪੋਰਟ 'ਚ ਵੀ ਜ਼ਹਿਰ ਆ ਗਿਆ, ਪਰ ਅਵਤਾਰ ਸਿੰਘ ਦੀ ਘਰ ਵਾਲੀ ਦੀ ਰਿਪੋਰਟ 'ਚ ਕੋਈ ਜ਼ਹਿਰ ਨਹੀਂ ਆਇਆ, ਉਹ ਚੰਗੀ ਭਲੀ। ਹੁਣ ਅਵਤਾਰ ਸਿੰਘ ਦੇ ਭਰਾ ਨੂੰ ਸ਼ੱਕ ਹੋ ਗਿਆ ਵੀ ਇਹ ਤਿੰਨਾਂ ਦੀ ਰਿਪੋਰਟ 'ਚ ਜ਼ਹਿਰ ਆਇਆ, ਰੋਟੀ ਤਾਂ ਸਾਰੇ ਟੱਬਰ ਨੇ ਖਾਧੀ ਹੋਊ, ਪਰ ਮੇਰੀ ਭਰਜਾਈ ਦੀ ਰਿਪੋਰਟ 'ਚ ਕਿਉਂ ਨਹੀਂ ਜ਼ਹਿਰ ਆਇਆ? ਉਹਨੂੰ ਐ ਸੀ ਵੀ ਇਹਦਾ ਕਰੈਕਟਰ ਕੋਈ ਬਾਹਲਾ ਚੰਗਾ ਹੈ ਨਹੀਂਗਾ, ਵੀ ਪਹਿਲਾਂ ਵੀ ਭੱਜ ਗਈ ਸੀ ਹਨਾ, ਵੀ ਖੌਰੇ ਇਹਨੇ ਨਾ ਕੋਈ ਚੰਨ ਚਾੜ੍ਹਤਾ ਹੋਵੇ। ਜਦੋਂ ਹੁਣ ਅਵਤਾਰ ਸਿੰਘ ਦੀ ਮੌਤ ਹੋ ਗਈ, ਉਹਦੀ ਮਾਂ ਦੀ ਮੌਤ ਹੋ ਗਈ, ਚਲੋ ਜੀ ਪੁਲਿਸ ਆ ਗਈ, ਤਾਂ ਪੁਲਿਸ ਕੋਲੇ ਅਵਤਾਰ ਸਿੰਘ ਦੇ ਭਰਾ ਨੇ ਬਿਆਨ ਦੇ ਦਿੱਤੇ ਵੀ ਮੈਨੂੰ ਆਪਦੀ ਭਰਜਾਈ ਤੇ ਸ਼ੱਕ ਆ ਵੀ ਇਹਨੇ ਨਾ ਕੋਈ ਕਾਂਡ ਕਰਤਾ ਹੋਵੇ। ਚਲੋ ਜੀ, ਪੁਲਿਸ ਨੇ ਭਰਜਾਈ ਚੱਕ ਲਈ, ਥਾਣੇ ਲੈ ਗਏ। ਥਾਣੇ ਜਾ ਕੇ ਜਦੋਂ ਮਾੜਾ ਜਿਹਾ ਉਹਨਾਂ ਨੇ ਦਰਸ਼ਨ ਮੇਲਾ ਕੀਤਾ, ਇਹ ਪਟੱਕ ਦੇਣੇ ਮੰਨ ਗਈ ਵੀ ਹਾਂ, ਮੈਂ ਉਹਨਾਂ ਨੂੰ ਆਟੇ 'ਚ ਜ਼ਹਿਰ ਗੁੰਨ੍ਹ ਕੇ ਰੋਟੀਆਂ ਪਕਾ ਕੇ ਉਹਨਾਂ ਨੂੰ ਖਵਾਤੀਆਂ ਸੀਗੀਆਂ। ਫਿਰ ਪੁਲਿਸ ਨੇ ਪੁੱਛਿਆ ਵੀ ਤੂੰ ਆਟੇ 'ਚ ਜ਼ਹਿਰ ਗੁੰਨ੍ਹਤਾ, ਤੈਨੂੰ ਪਤਾ ਨਹੀਂ ਲੱਗਿਆ? ਅੱਗੋਂ ਮਾਂ ਦੀ ਧੀ ਕਹਿੰਦੀ ਵੀ ਮੈਂ ਸਬਜ਼ੀ 'ਚ ਮਾੜਾ ਜਿਹਾ ਲੂਣ ਤੇਜ਼ ਪਾਤਾ ਸੀਗਾ, ਮੇਰੀ ਸੱਸ ਕਹਿੰਦੀ ਸੀ, ਮੇਰਾ ਘਰ ਵਾਲਾ ਵੀ ਕਹਿੰਦਾ ਸੀ ਵੀ ਅੱਜ ਰੋਟੀ ਕੌੜੀ ਕੌੜੀ ਲੱਗਦੀ ਹੈ, ਤੇ ਮੈਂ ਕਿਹਾ ਮੈਥੋਂ ਲੂਣ ਵੱਧ ਪੈ ਗਿਆ, ਤੇ ਉਹਨਾਂ ਵਿਚਾਰਿਆਂ ਨੇ ਚੁੱਪ ਕਰਕੇ ਖਾ ਲਈ ਵੀ ਚੱਲ ਕੋਈ ਗੱਲ ਨਹੀਂ। ਫਿਰ ਪੁਲਿਸ ਨਾਲ ਲਿਜਾਂਦੀ ਹੈ ਤੇ ਰਸੋਈ 'ਚੋਂ ਉਹ ਜ਼ਹਿਰ ਵਾਲੀ ਸੀਸੀ ਵੀ ਕੱਢ ਕੇ ਦਿੰਦੀ ਹੈ। ਫਿਰ ਪੁਲਿਸ ਕੋਲ ਇਹ ਗੱਲ ਮੰਨਦੀ ਹੈ ਕਿ ਮੈਂ ਆਪਦੇ ਆਸ਼ਕ ਕੋਲੋਂ ਜ਼ਹਿਰ ਮੰਗਾਇਆ ਸੀ, ਮੈਂ ਆਟੇ 'ਚ ਗੁੰਨ੍ਹ ਕੇ ਰੋਟੀਆਂ ਪਕਾ ਕੇ ਇਹਨਾਂ ਨੂੰ ਖਵਾਤੀਆਂ, ਮੈਂ ਸਾਰੇ ਟੱਬਰ ਨੂੰ ਖਤਮ ਕਰਨਾ ਚਾਹੁੰਦੀ ਸੀ, ਕਿਉਂਕਿ ਮੈਂ ਇੱਥੇ ਨਹੀਂ ਸੀ ਰਹਿਣਾ ਚਾਹੁੰਦੀ। ਮੈਂ ਇਹਨਾਂ ਨੂੰ ਬੜੀ ਵਾਰੀ ਕਿਹਾ ਸੀ ਮੈਨੂੰ ਜਾਣ ਦਿਓ, ਜਾਣ ਦਿਓ, ਇਹ ਮੈਨੂੰ ਨਹੀਂ ਸੀ ਜਾਣ ਦਿੰਦੇ। ਮੈਂ ਤਾਂ ਆਪਦੇ ਆਸ਼ਕ ਨਾਲ ਵਿਆਹ ਕਰਾਉਣਾ ਚਾਹੁੰਦੀ ਸੀਗੀ। ਹੁਣ ਇਹ ਵੀ ਗੱਲ ਸਾਹਮਣੇ ਆਈ ਆ ਵੀ ਇਸ ਕੁੜੀ ਦਾ ਪਹਿਲਾਂ ਵੀ ਕਿਤੇ ਵਿਆਹ ਹੋਇਆ ਸੀ, ਉੱਥੇ ਵੀ ਕੋਈ ਤਲਾਕ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਉੱਥੇ ਵੀ 4 ਮਹੀਨੇ ਰਹਿ ਕੇ ਤੇ ਗਾਂਹ ਇੱਥੇ ਅਵਤਾਰ ਸਿੰਘ ਨਾਲ ਕੇ ਵਿਆਹ ਕਰਾ ਲਿਆ। ਹੁਣ ਜਿਹੜੀ ਇਹ ਕੁੜੀ ਆ, ਇਹ ਹੁਣ ਪੁਲਿਸ ਦੀ ਕਸਟਡੀ ਦੇ ਵਿੱਚ ਆ। ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਕਿ ਭਰਾਵੋ, ਅੱਜ ਦਾ ਟਾਈਮ ਇਹੋ ਜਿਹਾ ਆ ਗਿਆ ਕਿ ਮੁੰਡੇ ਵਿਆਹ ਦੇ ਨਾਂ ਤੋਂ ਡਰਨ ਲੱਗ ਗਏ। ਮੁੰਡੇ ਹੱਥ ਜੋੜਦੇ ਆ ਵੀ ਅਸੀਂ ਛੜੇ ਰਹਿ ਲਾਂਗੇ, ਪਰ ਅਸੀਂ ਵਿਆਹ ਨਹੀਂ ਕਰਾਉਣਾ।
ਪਤਾ ਨਹੀਂ ਪੰਜਾਬ ਦੇ ਵਿੱਚ ਕਿੰਨੀਆਂ ਕੁ ਘਰ ਵਾਲੀਆਂ ਨੇ ਆਪਦੇ ਘਰ ਵਾਲਿਆਂ ਨੂੰ ਖਤਮ ਕਰਤਾ। ਕੋਈ ਮਾਂ ਦੀ ਧੀ ਨੀਂਦ ਦੀਆਂ ਗੋਲੀਆਂ ਪਾਈ ਜਾਂਦੀ ਹੈ, ਕੋਈ ਮਾਂ ਦੀ ਧੀ ਸਬਜ਼ੀ 'ਚ ਪ੍ਰੈਗੇ ਪਾ ਪਾ ਆਪਦੇ ਘਰ ਨੂੰ ਖਵਾਈ ਜਾਂਦੀ ਹੈ। ਕਿਸੇ ਨੇ ਜ਼ਹਿਰ ਪਾ ਕੇ ਮਾਰਤੇ, ਕਿਸੇ ਨੇ ਆਸ਼ਕ ਤੋਂ ਮਰਾਤਾ, ਕਿਸੇ ਨੇ ਘਰ ਨੂੰ ਕਰੰਟ ਲਾ ਕੇ ਮਾਰਤਾ। ਲੋਕੀ ਕਹਿੰਦੇ ਧੀਆਂ ਬਚਾਓ, ਮੈਂ ਕਹਿੰਦਾ ਪੁੱਤ ਬਚਾ ਲਓ, ਪੁੱਤ ਬਚਾ ਲਓ। ਅੱਜ ਦੇ ਟਾਈਮ 'ਚ ਬਈ ਕੁਝ ਕੁ ਔਰਤਾਂ ਦੇ ਐਡੇ ਕੁ ਸਬਰ ਟੁੱਟ ਗਏ ਆ ਵੀ ਗੱਲਾਂ ਹੀ ਛੱਡ ਦਿਓ। ਇੰਨਾ ਕੁ ਉਹਨਾਂ ਦੇ ਦਿਮਾਗ ਨੂੰ ਕਾਮ ਚੜਿਆ ਹੋਇਆ ਕਿ ਅੰਨੀਆਂ ਹੋਈਆਂ ਫਿਰਦੀਆਂ ਨੇ ਇਸ਼ਕ ਦੇ ਵਿੱਚ। ਮੈਂ ਬੜੀ ਵਾਰੀ ਕਹਿਣਾ ਹੁੰਦਾ ਕਿ ਜਿਹੜੀ ਬੱਕਰੀ ਖੁੱਲੀ ਚਰਨ ਦੀ ਆਦੀ ਹੋਵੇ, ਉਹ ਕਦੇ ਕਿੱਲੇ ਦੇ ਪੱਠੇ ਨਹੀਂ ਖਾਂਦੀ। ਜਿਹੜੀ ਜਨਾਨੀ ਨੂੰ ਬਾਹਰ ਮੂੰਹ ਮਾਰਨ ਦੀ ਆਦਤ ਪੈ ਜੇ ਬਈ, ਉਹ ਕਦੇ ਘਰ ਨਹੀਂ ਵਸਾਉਂਦੀ। ਅਵਤਾਰ ਸਿੰਘ ਚੰਗਾ ਹੁੰਦਾ, ਉਸ ਡੈਣ ਦਾ ਉਦੋਂ ਹੀ ਫਾਹ ਵੱਢ ਦਿੰਦਾ ਜਦੋਂ ਆਪਦੇ ਆਸ਼ਕ ਨਾਲ ਫਰਾਰ ਹੋ ਗਈ ਸੀ। ਪਰ ਉਹ ਭਲਾ ਮਾਨਸ ਬੰਦਾ ਸੀ, ਭੋਲਾ ਬੰਦਾ ਸੀਗਾ। ਉਹਨੂੰ ਐ ਸੀ ਚੱਲ ਮੇਰਾ ਘਰ ਵਸਦਾ ਰਹਿ ਜੇ, ਮੇਰਾ ਘਰ ਵਸਦਾ ਰਹਿ ਜੇ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਇਹ ਡੈਣ ਨੇ ਤੇਰਾ ਸਾਰਾ ਘਰ ਖਾ ਜਾਣਾ। ਗਰੀਬਾਂ ਦਾ ਸਾਰਾ ਘਰ ਪੱਟ ਕੇ ਰੱਖਤਾ। ਪਿਓ ਮਰਨ ਕਿਨਾਰੇ ਪਿਆ, ਅਵਤਾਰ ਸਿੰਘ ਦੀ ਮੌਤ ਹੋ ਗਈ, ਉਹਦੀ ਮਾਂ ਦੀ ਮੌਤ ਹੋ ਗਈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਜੇ ਕਿਸੇ ਦੀ ਹੋਰ ਘਰ ਵਾਲੀ ਇਹੋ ਜਿਹੇ ਬਾਹਰ ਠਰਕਾਂ ਭੋਰਦੀ ਫਿਰਦੀ ਆ, ਬਾਹਰ ਮੂੰਹ ਮਾਰਦੀ ਫਿਰਦੀ ਆ, ਭਰਾਵੋ ਉਹਦਾ ਖਹਿੜਾ ਛੱਡ ਦਿਓ। ਕੱਲ ਨੂੰ ਇਹੋ ਜਿਹੀਆਂ ਇਸ਼ਕ ਚੰਨੀਆਂ ਹੋ ਕੇ ਪਤਾ ਨਹੀਂ ਕੀ ਕੁਝ ਕਰ ਜਾਂਦੀਆਂ ਨੇ, ਪਰਿਵਾਰਾਂ ਦੇ ਪਰਿਵਾਰ ਉਜਾੜ ਤੇ ਇਹੋ ਜਿਹੀਆਂ ਇਸ਼ਕ ਚੰਨੀਆਂ ਹੋ ਕੇ। ਸਾਡਾ ਮਕਸਦ ਆ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਲਈ ਭਰਾਵੋ ਤੁਹਾਡਾ ਬਹੁਤ ਬਹੁਤ ਧੰਨਵਾਦ।